ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਪ੍ਰਗਟ ਹੋਇਆ ਆਪ ਭਗਵਾਨ, ਪ੍ਰਗਟ ਹੋਇਆ ਆਪ ਭਗਵਾਨ।
ਪ੍ਰਗਟ ਹੋਇਆ ਆਪ ਭਗਵਾਨ, ਪ੍ਰਗਟ ਹੋਇਆ ਆਪ ਭਗਵਾਨ।
ਗੁਰ ਸਿੱਖਾਂ ਨੂੰ ਦਿੱਤਾ ਗਿਆਨ, ਗੁਰ ਸਿੱਖਾਂ ਨੂੰ ਦਿੱਤਾ ਗਿਆਨ।
ਗੁਰ ਸਿੱਖਾਂ ਨੂੰ ਦਿੱਤਾ ਗਿਆਨ, ਗੁਰ ਸਿੱਖਾਂ ਨੂੰ ਦਿੱਤਾ ਗਿਆਨ।
ਸੋਹੰਗ ਸ਼ਬਦ ਹੈ ਮਹਾਨ, ਸੋਹੰਗ ਸ਼ਬਦ ਹੈ ਮਹਾਨ।
ਸੋਹੰਗ ਸ਼ਬਦ ਹੈ ਮਹਾਨ, ਸੋਹੰਗ ਸ਼ਬਦ ਹੈ ਮਹਾਨ।
ਸਿਮਰੇ ਜੀਵ ਪਾਪ ਲਹਿ ਜਾਣ, ਸਿਮਰੇ ਜੀਵ ਪਾਪ ਲਹਿ ਜਾਣ।
ਸਿਮਰੇ ਜੀਵ ਪਾਪ ਲਹਿ ਜਾਣ, ਸਿਮਰੇ ਜੀਵ ਪਾਪ ਲਹਿ ਜਾਣ।
ਕੁੰਭੀ ਨਰਕ ਸਿੱਖ ਨਾ ਜਾਣ, ਕੁੰਭੀ ਨਰਕ ਸਿੱਖ ਨਾ ਜਾਣ।
ਕੁੰਭੀ ਨਰਕ ਸਿੱਖ ਨਾ ਜਾਣ, ਕੁੰਭੀ ਨਰਕ ਸਿੱਖ ਨਾ ਜਾਣ।
ਆਦਿ ਅੰਤ ਪ੍ਰਭ ਵਿੱਚ ਸਮਾਣ, ਆਦਿ ਅੰਤ ਪ੍ਰਭ ਵਿੱਚ ਸਮਾਣ।
ਆਦਿ ਅੰਤ ਪ੍ਰਭ ਵਿੱਚ ਸਮਾਣ, ਆਦਿ ਅੰਤ ਪ੍ਰਭ ਵਿੱਚ ਸਮਾਣ।
ਆਵਣ ਜਾਵਣ ਦਾ ਪੰਧ ਮੁਕਾਣ, ਆਵਣ ਜਾਵਣ ਦਾ ਪੰਧ ਮੁਕਾਣ।
ਆਵਣ ਜਾਵਣ ਦਾ ਪੰਧ ਮੁਕਾਣ, ਆਵਣ ਜਾਵਣ ਦਾ ਪੰਧ ਮੁਕਾਣ।
ਵਿੱਚ 84 ਚੋਟਾਂ ਨਾ ਖਾਣ, ਵਿੱਚ 84 ਚੋਟਾਂ ਨਾ ਖਾਣ।
ਵਿੱਚ 84 ਚੋਟਾਂ ਨਾ ਖਾਣ, ਵਿੱਚ 84 ਚੋਟਾਂ ਨਾ ਖਾਣ।
ਸੋਹੰਗ ਸ਼ਬਦ ਮੇਰਾ ਨਾਮ ਪਛਾਣ, ਸੋਹੰਗ ਸ਼ਬਦ ਮੇਰਾ ਨਾਮ ਪਛਾਣ।
ਸੋਹੰਗ ਸ਼ਬਦ ਮੇਰਾ ਨਾਮ ਪਛਾਣ, ਸੋਹੰਗ ਸ਼ਬਦ ਮੇਰਾ ਨਾਮ ਪਛਾਣ।
ਮਹਾਰਾਜ ਸ਼ੇਰ ਸਿੰਘ ਦਿੱਤਾ ਗਿਆਨ, ਮਹਾਰਾਜ ਸ਼ੇਰ ਸਿੰਘ ਦਿੱਤਾ ਗਿਆਨ।
ਮਹਾਰਾਜ ਸ਼ੇਰ ਸਿੰਘ ਦਿੱਤਾ ਗਿਆਨ, ਮਹਾਰਾਜ ਸ਼ੇਰ ਸਿੰਘ ਦਿੱਤਾ ਗਿਆਨ।
ਜੀਵ ਮਾਣ ਨਾ ਕਰ, ਜੀਵ ਮਾਣ ਨਾ ਕਰ।
ਜੀਵ ਮਾਣ ਨਾ ਕਰ, ਜੀਵ ਮਾਣ ਨਾ ਕਰ।
ਜਗ ਸਦ ਨਹੀਂ ਰਹਿਣਾ, ਜਗ ਸਦ ਨਹੀਂ ਰਹਿਣਾ।
ਜਗ ਸਦ ਨਹੀਂ ਰਹਿਣਾ, ਜਗ ਸਦ ਨਹੀਂ ਰਹਿਣਾ।
ਗੁਰ ਸਿੱਖਾ ਗੁਰ ਚਰਨ ਧਿਆਨ ਕਰ, ਗੁਰ ਸਿੱਖਾ ਗੁਰ ਚਰਨ ਧਿਆਨ ਕਰ।
ਗੁਰ ਸਿੱਖਾ ਗੁਰ ਚਰਨ ਧਿਆਨ ਕਰ, ਗੁਰ ਸਿੱਖਾ ਗੁਰ ਚਰਨ ਧਿਆਨ ਕਰ।
ਸੱਚ ਸਾਧ ਸੰਗਤ ਵਿੱਚ ਬਹਿਣਾ, ਸੱਚ ਸਾਧ ਸੰਗਤ ਵਿੱਚ ਬਹਿਣਾ।
ਸਾਧ ਸੰਗਤ ਵਿੱਚ ਬਹਿਣਾ, ਸੱਚ ਸਾਧ ਸੰਗਤ ਵਿੱਚ ਬਹਿਣਾ।
ਵਿੱਚ ਦੇਹ ਪ੍ਰਭ ਕਾ ਵਾਸ ਕਰ, ਵਿੱਚ ਦੇਹ ਪ੍ਰਭ ਕਾ ਵਾਸ ਕਰ।
ਵਿੱਚ ਦੇਹ ਪ੍ਰਭ ਕਾ ਵਾਸ ਕਰ, ਵਿੱਚ ਦੇਹ ਪ੍ਰਭ ਕਾ ਵਾਸ ਕਰ।
ਛੱਡ ਝੂਠੇ ਸਾਕ ਸਹਿਣਾ, ਛੱਡ ਝੂਠੇ ਸਾਕ ਸਹਿਣਾ।
ਛੱਡ ਝੂਠੇ ਸਾਕ ਸਹਿਣਾ, ਛੱਡ ਝੂਠੇ ਸਾਕ ਸਹਿਣਾ।
ਮਹਾਰਾਜ ਸ਼ੇਰ ਸਿੰਘ ਦੁੱਖਾਂ ਨਾਸ ਕਰ, ਮਹਾਰਾਜ ਸ਼ੇਰ ਸਿੰਘ ਦੁੱਖਾਂ ਨਾਸ ਕਰ। ਗੁਰ ਸਿੱਖ ਚਰਨ ਲਾਗ ਦੁੱਖ ਕਿਉ ਸਹਿਣਾ, ਗੁਰ ਸਿੱਖ ਚਰਨ ਲਾਗ ਦੁੱਖ ਕਿਉ ਸਹਿਣਾ।
ਗੁਰ ਸਿੱਖ ਚਰਨ ਲਾਗ ਦੁੱਖ ਕਿਉ ਸਹਿਣਾ।
ਜਾਂਦੇ ਪੜ੍ਹਨਾ ਕਿ ਲੇਖਾਂ ਸਾਂਝਾ ਕਰਨਾ?